ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਦੋਸਤੋ ਪਹੁੰਚੇ ਆ ਸੁਖਮਨੀ ਮੋਟਰਜ਼ ਤੇ। ਬਾਈ ਯਾਰ ਕਹਿੰਦਾ ਬਹੁਤ ਸਾਫ਼ ਸੁਥਰਾ ਕੰਮ ਆ ਤੇ ਅੱਜ ਆਪਾਂ ਤੁਹਾਨੂੰ ਜਾਇਜ਼ ਰੇਟਾਂ ਤੇ ਵਧੀਆ ਗੱਡੀਆਂ ਦਿਖਾਵਾਂਗੇ ਤੇ ਬਾਈ ਵਰਗਿਆਂ ਨੂੰ ਮਿਲਦੇ ਆ ਤੇ ਨਾਲ ਹੀ ਤੁਹਾਨੂੰ ਦਿਖਾਉਣੇ ਆ ਗੱਡੀਆਂ। ਆਜੋ ਬਾਈ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਅੱਜ ਕਿੰਨੀਆਂ ਗੱਡੀਆਂ ਦਾ ਸਟਾਕ ਦਿਖਾਉਂਗੇ ਜੀ?
ਅੱਜ ਸਾਡੇ ਕੋਲੇ ਜੀ 14-15 ਗੱਡੀਆਂ ਦਾ ਸਟਾਕ ਹੈਗਾ। ਕੁਝ ਆਪਣੇ ਪਿੱਛੇ ਬਗਲ 'ਚ ਖੜੀਆਂ ਨੇ, ਕੁਝ ਇਹ ਹਾਜ਼ਰ ਖੜੀਆਂ ਨੇ।
ਜੀ ਜੀ। ਜੀ ਜੀ।
ਕਿਉਂਕਿ ਬਰਸਾਤ ਦੇ ਦਿਨ ਚੱਲ ਰਹੇ ਆ, ਗੱਡੀਆਂ ਜ਼ਿਆਦਾ ਲਿਬੜ ਜਾਂਦੀਆਂ।
ਹਾਂਜੀ ਹਾਂਜੀ।
ਤੇ ਇਹਦੇ ਕਰਕੇ ਅੰਦਰ ਲਾਈਆਂ ਹੋਈਆਂ ਨੇ, ਤੇ ਬਾਕੀ ਮਾਤਾ ਨੈਣਾ ਦੇਵੀ ਦੇ ਦਿਨ ਚੱਲਦੇ ਆ, ਸਾਡੇ ਮੁਲਾਜ਼ਮ ਨੈਣਾ ਦੇਵੀ ਗਏ ਹੋਏ ਨੇ।
ਜੀ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਫਿਰ ਸ਼ੁਰੂ ਕਰੀਏ ਜੀ?
ਹਾਂਜੀ ਹਾਂਜੀ।
ਜੀ।
ਬਸ ਜਿਵੇਂ ਜੀ ਆ ਤੁਹਾਨੂੰ ਦੱਸੀ ਸੀ, ਆ ਸਕੋਰਪੀਓ ਹੈ ਜੀ।
ਜੀ ਬਾਈ।
ਇਹ 2018 ਮਾਡਲ ਹੈਗੀ।
ਜੀ।
ਬਿਲਕੁਲ ਅਨਟੱਚ ਹੈ, ਨਵੀਂ ਕਾਰ ਹੈ।
ਜੀ।
88,000 ਦੇ ਤਕਰੀਬਨ ਲਗਭਗ ਚੱਲੀ ਹੋਈ ਹੈਗੀ।
ਜੀ।
ਫਸਟ ਓਨਰ ਹੈ।
ਜੀ।
ਯੋਕੋਹਾਮਾ ਦਾ ਟਾਇਰ ਲੱਗਿਆ ਜੀ, ਅਲਾਏ ਲੱਗਿਆ ਲੱਖ ਸਵਾ ਲੱਖ ਰੁਪਏ ਦੇ।
ਜੀ।
ਵਿੱਚੇ ਟਾਇਰ ਸਮੇਤ ਲੱਖ ਸਵਾ ਲੱਖ ਰੁਪਏ ਦੀ ਕੀਮਤ ਦੇ ਹੈ। ਆਜੋ ਅੰਦਰੋਂ ਤੇ ਚੈੱਕ ਕਰੋ। S11 ਹੈ ਇਹ।
ਜੀ।
ਜਿਹੜਾ ਸਕੋਰਪੀਓ ਇਸ ਚ ਟੌਪ ਵਾਲਾ ਮਾਡਲ। ਅੰਦਰੋਂ ਇੰਟੀਰੀਅਰ ਵਾਈਜ਼ ਬਿਲਕੁਲ ਨਵੀਂ, ਜਿਹੀ ਜੀ ਤੁਸੀਂ ਸ਼ੋਰੂਮ ਚੋਂ ਲੈਂਦੇ ਹੋ ਕਾਰ, ਉਹੀ ਜੀ ਕਾਰ ਤੁਹਾਨੂੰ ਮਿਲੂਗੀ।
ਜੀ। ਲੈ ਵੀ ਅੰਦਰੋਂ ਚੰਗੀ ਤਰ੍ਹਾਂ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਚੰਗੀ ਤਰ੍ਹਾਂ ਦੇਖ ਲਓ।
ਜ਼ਰੂਰ ਦੇਖ ਚੈੱਕ ਕਰਾਓ ਜੀ।
ਜੀ ਬਾਈ ਜੀ। ਫਸਟ ਓਨਰ ਬਾਈ ਜੀ?
ਫਸਟ ਓਨਰ ਹੈ ਜੀ ਜਮਾ।
ਜੀ।
ਤੇ ਇੰਜਨ ਗੇਅਰ ਦੀ ਬਿਲਕੁਲ ਨਵੀਂ ਹੋਊਗੀ, ਗਾਰੰਟੀ ਹੋਊ ਇਸ ਗੱਲ ਦੀ।
ਜੀ।
ਠੀਕ ਹੈ ਜੀ। ਟਾਇਰ ਤੁਹਾਨੂੰ ਦਿਖ ਰਹੇ ਨੇ, ਬਾਡੀ ਤੁਹਾਨੂੰ ਦਿਖ ਰਹੀ ਹੈ, ਲੱਗੀ ਐਕਸੀਡੈਂਟ ਦੀ ਫੁੱਲ ਗਾਰੰਟੀ ਹੋਊ ਸਾਡੀ ਜੀ।
ਜੀ। ਜੀ।
ਕਿਸੇ ਤਰ੍ਹਾਂ ਦੀ ਵੀ ਕੋਈ ਵੀ ਦਿੱਕਤ ਆ ਕੇ ਬਾਈ ਚੈੱਕ ਕਰ ਸਕਦੇ ਆ। ਜੇ ਕੋਈ ਵੀ ਕਿਸੇ ਵੀਡੀਓ 'ਚ ਕੋਈ ਗਲਤ ਗੱਲ ਕਹੀ ਜਾਊਗੀ ਜਾਂ ਉਹਦੇ 'ਚ ਫਰਕ ਪਾਇਆ ਜਾਊਗਾ, ਉਹਦੇ ਦੇਣਦਾਰੀ ਹੋਊਗੀ।
ਜੀ ਬਾਈ ਜੀ। ਲੈ ਦਰਸ਼ਕੋ, ਚੰਗੀ ਤਰ੍ਹਾਂ ਤੁਹਾਨੂੰ ਦਿਖਾਈ ਜਾਂਦੇ ਆ।
ਇਸੇ ਗੱਲ ਕਰਕੇ ਹੀ ਉਹ ਜਾਣੇ ਜਾਂਦੇ, ਸਾਡੀਆਂ ਤਾਂ ਤਕਰੀਬਨ ਗੱਡੀਆਂ ਫੋਨ ਤੇ ਹੀ ਜਾਂਦੀਆਂ ਜੀ।
ਜੀ ਬਾਈ।
ਵੀ ਪਾਰਟੀ ਬਹੁਤ ਘੱਟ ਦੇਖਣ ਆਉਂਦੀ ਹੈ।
ਜੀ। ਇੰਟੀਰੀਅਰ ਵਗੈਰਾ ਬਹੁਤ ਵਧੀਆ, ਅੰਦਰੋਂ ਬਹੁਤ ਵਧੀਆ ਗੱਡੀ ਜਿਹੜੀ ਸਾਫ਼ ਆ।
ਹਾਂਜੀ ਹਾਂਜੀ।
ਜੀ। ਤੇ ਬਾਈ ਜੀ, ਪੈਟਰੋਲ ਆ ਕਿ ਡੀਜ਼ਲ ਹੈ ਜੀ?
ਨਹੀਂ ਜੀ, ਡੀਜ਼ਲ ਹੈ ਜੀ, ਡੀਜ਼ਲ। S11 ਜੀ, ਡੀਜ਼ਲ ਮਾਡਲ, ਸਕੋਰਪੀਓ 2018, ਟੌਪ ਵਾਲਾ ਮਾਡਲ।
ਜੀ ਜੀ।
ਅਸੀਂ ਲੋਨ ਦੀ ਸੁਵਿਧਾ ਵੀ ਫੁੱਲ ਦਿੰਦੇ ਆ ਜੀ।
ਜੀ ਬਾਈ।
ਤੁਹਾਡਾ ਮਤਲਬ ਸਿਬਲ ਚੈੱਕ ਕਰਾਂਗੇ, ਸਿਬਲ ਓਕੇ ਹੋਇਆ, ਨਾਲ ਦੀ ਨਾਲ ਤੁਹਾਡਾ ਲੋਨ ਪਾਸ ਹੋ ਜਾਊਗਾ।
ਜੀ।
ਲੋਨ ਡਾਊਨ ਪੇਮੈਂਟ ਲੈ ਕੇ ਤੁਹਾਨੂੰ ਗੱਡੀ ਦੀ ਡਿਲੀਵਰੀ ਦੇ ਦਿਆਂਗੇ।
ਜੀ ਬਾਈ।
ਤੁਹਾਨੂੰ ਟੋਟਲ ਪੇਮੈਂਟ ਦੇਣ ਦੀ ਜ਼ਰੂਰਤ ਨਹੀਂ ਹੈ।
ਜੀ।
ਸਿਬਲ ਤੁਹਾਡਾ ਓਕੇ ਹੋਣਾ ਚਾਹੀਦਾ ਹੈ ਤੇ ਬਿਨਾਂ ਟਰਾਂਸਫਰ ਅਸੀਂ ਕੋਈ ਵੀ ਗੱਡੀ ਨਹੀਂ ਦਿੰਦੇ, ਚਾਹੇ ਤੁਸੀਂ ਲੋਨ ਕਰਵਾਓ ਨਾ ਕਰਵਾਓ, ਜੋ ਵੀ ਗੱਡੀ ਲਓਗੇ ਉਹਨੂੰ ਟਰਾਂਸਫਰ ਅਸੀਂ ਜ਼ਰੂਰ ਕਰਵਾਵਾਂਗੇ।
ਠੀਕ ਹੈ ਬਾਈ।
ਬਗੈਰ ਟਰਾਂਸਫਰ ਨਹੀਂ ਦਿੰਦੇ। ਜਿਸ ਤਰ੍ਹਾਂ ਹੁਣ ਆਹ ਵਰਨਾ ਖੜੀ ਹੈ ਜੀ, ਇਹ ਮਾਨਸਾ ਨੰਬਰ ਦੀ ਹੈ ਜੀ।
PB 31 ਬਾਈ ਜੀ।
ਹਾਂਜੀ ਹਾਂਜੀ।
ਜੀ ਬਾਈ।
ਪੇਡ ਨੰਬਰ ਲੱਗਿਆ ਜੀ, ਦੇਖੋ 42 42।
ਜੀ ਜੀ।
ਨਵੀਂ ਕਾਰ ਹੈ ਬਿਲਕੁਲ।
ਕਿਹੜੇ ਓਨਰ ਆ ਬਾਈ ਜੀ ਇਹ?
ਇਹ ਸੈਕੰਡ ਓਨਰ ਹੈ ਜੀ।
ਜੀ, ਸੈਕੰਡ ਓਨਰ।
ਹਾਂਜੀ।
ਜੀ।
ਤੇ ਅਲਾਏ ਦੇਖ ਲਓ, ਟਾਇਰ ਦੇਖ ਲਓ, ਟਾਇਰ ਪੂਰੇ ਵਧੀਆ, ਦੋ ਟਾਇਰ ਬਿਲਕੁਲ ਨਏ ਨੇ।
ਜੀ।
ਆਹ 60 ਕੁ ਪੈਸੇ ਟਾਇਰ ਹੈ ਜੀ। ਬੋਡੀ ਦਿਖਾਓ ਚਾਰੇ ਪਾਸੋਂ।
ਲੈ ਵੀ ਅੰਦਰੋਂ ਬਾਹਰੋਂ ਬੈਕ ਸਾਈਡ ਤੋਂ ਤੁਹਾਨੂੰ ਚੰਗੀ ਤਰ੍ਹਾਂ ਗੱਡੀ ਚੈੱਕ ਕਰਾ ਦਿੰਨੇ ਆ। ਤੇ ਬਾਈ ਜੀ, ਹੋਰ ਗੱਡੀ ਦੇ ਟਾਇਰਾਂ ਬਾਰੇ ਦੱਸੋ ਜੀ।
ਟਾਇਰ ਬਿਲਕੁਲ ਨਵੇਂ ਨੇ ਜੀ।
ਜੀ।
ਜੇ ਕੋਈ ਪਾਰਟੀ ਇੱਕ ਅੱਧੇ ਦਿਨ ਚ ਲੈਣ ਆ ਜਾਂਦੀ ਹੈ ਤਾਂ ਠੀਕ ਹੈ, ਨਹੀਂ ਇਹਦੇ ਦੋ ਟਾਇਰ ਸਾਡਾ ਮਨ ਹੈ ਪਿਛਲੇ ਬਿਲਕੁਲ ਜਮਾਂ ਨਿਊ ਰੈਂਡ ਪਾਉਣ ਦਾ।
ਜੀ ਜੀ। ਤੇ ਬਾਈ ਜੀ, ਰੇਟ ਕਿੰਨਾ ਆਪਣਾ?
ਉਹ ਨਵੇਂ ਲਵਾ ਦਿਆਂਗੇ। ਇਹਦੇ ਸਿਰਫ ਇਹ ਇੱਥੇ ਥੋੜਾ ਜਿਹਾ ਗੱਡੀ ਮੋੜਨ ਲੱਗੇ ਥੱਲੋਂ ਥੋੜੀ ਜਿਹੀ ਟੱਚ ਹੋ ਗਈ ਸੀ ਡਿਵਾਈਡਰ ਨਾਲ।
ਜੀ।
ਤੇ ਇੱਥੇ ਇਕੱਲਾ ਡੈਂਟ ਜਿਹਾ ਥੋੜਾ ਜਿਹਾ, ਇਹ ਵੀ ਕਰਵਾ ਕੇ ਦੇ ਦਿੰਦੇ ਆ।
ਜੀ ਬਾਈ ਜੀ।
ਤੇ ਗੱਡੀ ਤੁਹਾਨੂੰ ਫੁੱਲ ਓਕੇ ਮਿਲੂਗੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਮਿਲੂਗੀ।
ਕਿਤੇ ਕੋਈ ਕਲਮ ਹੋਰ ਤਾਂ ਨਹੀਂ ਬਾਈ ਜੀ ਲੱਗੀ ਹੋਈ?
ਨਾ ਜੀ ਨਾ।
ਠੀਕ ਹੈ ਜੀ।
ਮਤਲਬ ਕੋਈ ਐਕਸੀਡੈਂਟ ਲੱਗੀ ਵੱਜੀ ਨਹੀਂ ਹੋਊਗੀ।
ਜੀ ਜੀ।
ਅੰਦਰੋਂ ਚੈੱਕ ਕਰੋ।
ਤੇ ਬਾਈ ਜੀ, ਰੇਟ ਤੇ ਡਿਸਕਾਊਂਟ ਦਾ ਦੱਸੋ ਜੀ।
ਰੇਟ ਜੀ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਡਿਸਕਾਊਂਟ ਦੇਵਾਂਗੇ, ਤੁਹਾਡਾ ਨਾਮ ਲਊਗਾ।
ਜੀ, ਜੀ।
ਠੀਕ ਹੈ ਜੀ। ਰੇਟ ਮੌਕੇ ਦੇ ਮੁਤਾਬਕ ਜੋ ਜਮਾਂ ਬਿਲਕੁਲ ਜੈਨੂਅਨ ਰੇਟਾਂ ਤੇ ਹੀ ਦਿੱਤੀ ਜਾਊ, ਕਿਉਂਕਿ ਕਾਰਨ ਇਹ ਹੈ ਬਾਈ ਜੀ ਵੀ ਜਿਸ ਤਰ੍ਹਾਂ ਹੁਣ ਤੁਹਾਨੂੰ ਦੱਸਿਆ ਟਾਇਰ, ਮਤਲਬ ਟਾਇਰ ਲੱਗ ਜਾਂਦੇ ਨੇ, ਰੇਟ ਦਾ ਫਰਕ ਪੈ ਜਾਊਗਾ।
ਜੀ ਜੀ।
ਇਸ ਕਰਕੇ ਮੌਕੇ ਦੇ ਮੁਤਾਬਕ ਜੈਨੂਅਨ ਜੋ ਗੱਡੀਆਂ ਦੀ ਗਾਰੰਟੀ ਅਸੀਂ ਦਿੱਤੀਆਂ ਉਹ ਹੈਗੀਆਂ।
ਜੀ।
ਬਿਲਕੁਲ ਵਾਜਬ ਰੇਟ ਦਿੱਤੀ ਜਾਊਗੀ, ਕੋਈ ਵੀ ਬੰਦਾ ਆ ਕੇ ਰੇਟ ਦੇਖ ਕੇ ਲੈ ਸਕੇ। ਕਿਉਂਕਿ ਕਾਰਨ ਇਹ ਹੈ ਬਾਈ ਜੀ, ਹੁਣ ਅਸੀਂ ਤੁਹਾਨੂੰ ਕਹਿ ਦਈਏ, ਇੱਕ ਪਾਸੇ ਕੋਈ ਮਾੜੀ ਗੱਡੀ ਦੱਸ ਦਿੰਦਾ, ਇੱਕ ਪਾਸੇ ਚੰਗੀ ਹੁੰਦੀ ਹੈ, ਉਹਨਾਂ ਦੇ ਰੇਟ ਦਾ ਹੋ ਜਾਂਦਾ। ਜਦੋਂ ਗੱਡੀ ਆ ਕੇ ਦੇਖਦਾ ਨਾ ਬੰਦਾ, ਜੇ ਜਿਹੜੀ ਗੱਡੀ ਦੀ ਇਹ ਮੌਕੇ ਦੀ ਕੀਮਤ ਹੈ, ਜੇ ਉਹ ਜਾਇਜ਼ ਰੇਟ ਨਾ ਮਿਲੀ ਤਾਂ ਉਹਦੇ ਅਸੀਂ ਦੇਣਦਾਰ ਹੋਵਾਂਗੇ।
ਜੀ, ਠੀਕ ਹੈ ਬਾਈ ਜੀ।
ਜਿਸ ਤਰ੍ਹਾਂ ਹੁਣ ਘੱਟ ਬਜਟ 'ਚ ਕਿਸੇ ਨੇ ਕੋਈ ਵੱਧ ਸਵਾਰੀਆਂ ਵਾਲੀ ਗੱਡੀ ਲੈਣੀ ਹੈ, ਆਹ XUV ਖੜੀ ਹੈ, W8 model ਹੈ ਜੀ, 2012 ਮਾਡਲ ਹੈ।
ਜੀ।
ਹਰਿਆਣਾ ਨੰਬਰ ਹੈ ਜੀ।
ਜੀ।
ਇਹ ਕਿਸੇ ਆਫੀਸਰ ਬੰਦੇ ਦੀ ਗੱਡੀ ਸੀ। ਜਿਹੜਾ ਇਹਦੇ ਤੇ ਨੰਬਰ ਹੈ ਜੀ, ਇਹ ਪੇਡ ਲੱਗਿਆ ਹੋਇਆ, ਇਹ ਲਾਹੁਣਗੇ ਬੰਦੇ।
ਜੀ।
ਇਹਦੇ ਤੇ ਨਵਾਂ ਨੰਬਰ ਲੱਗੂਗਾ।
ਠੀਕ ਹੈ ਜੀ।
ਠੀਕ ਹੈ ਜੀ।
ਜੀ।
ਤੇ ਨੰਬਰ ਲੱਗ ਗਿਆ, ਵੈਸੇ ਪਲੇਟਾਂ ਹੀ ਲੱਗਣੀਆਂ ਰਹਿੰਦੀਆਂ।
ਜੀ। ਤੇ ਬਾਈ ਕਿਹੜੇ ਓਨਰ ਹੈ ਜੀ?
ਇਹ ਸੈਕੰਡ ਓਨਰ ਹੈ ਜੀ।
ਸੈਕੰਡ ਓਨਰ ਜੀ।
ਹਾਂਜੀ।
ਠੀਕ ਹੈ ਜੀ। ਮੈਂ ਵੀ ਅੰਦਰੋਂ ਤੁਹਾਨੂੰ ਚੰਗੀ ਤਰ੍ਹਾਂ ਚੈੱਕ ਕਰਾ ਦਿੰਦਾ।
ਇਹ ਥਰਡ ਓਨਰ ਹੋ ਕੇ ਮਿਲੂ ਜੀ, ਪਰ ਕਾਰਨ ਇਹ ਵੀ ਇਹਦੇ ਜਿਹੜਾ ਨੰਬਰ ਪੇਡ ਹੈ ਜੀ, ਇਹ ਜਦੋਂ ਨੰਬਰ ਲਹਾਉਣਾ ਪੈਂਦਾ ਤਾਂ ਇਹ ਜਿਹੜੇ ਪਾਰਟੀ ਦੇ ਨਾਂ ਤੇ ਦੂਜਾ ਨੰਬਰ ਹੁੰਦਾ, ਉਹਦੇ ਨਾਂ ਤੇ ਚੇਂਜ ਕਰਾਉਣੀ ਪੈਂਦੀ ਹੈ।
ਜੀ, ਅੱਛਾ, ਠੀਕ ਹੈ ਜੀ।
ਹਾਂਜੀ।
ਓਕੇ ਬਾਈ ਜੀ। ਤੇ ਬਾਈ ਜੀ, ਇਹਦਾ ਰੇਟ ਆ?
ਇਹਦਾ ਰੇਟ ਬਿਲਕੁਲ ਵਾਜਬ ਜੀ ਦੇਵਾਂਗੇ, 3,60,000 ਰੁਪਏ ਦੀ।
360 ਦੀ ਜੀ।
ਹਾਂਜੀ।
ਤੇ ਵਿੱਚੋਂ ਕੋਈ
ਚੌਕੜਾ ਟਾਇਰਾਂ ਦਾ ਜਮਾ ਨਵਾਂ ਲੱਗਿਆ ਹੋਇਆ ਜੀ।
ਜੀ।
ਇਹ ਮਿੱਟੀ ਲੱਗੀ ਹੋਈ ਹੈ, ਤੁਸੀਂ ਮੂਹਰਲੇ ਦੇਖੋ, ਜਮਾ ਨਵੇਂ ਟਾਇਰ ਨੇ ਜੀ। ਉਹ ਦੋ ਬਿਲਕੁਲ ਨਵੇਂ ਫਰੈਸ਼ ਲੱਗੇ ਹੋਏ ਨੇ, ਇਹ 80 ਪੈਸੇ ਟਾਇਰ ਹੈ ਪਿਛਲੇ ਜੀ।
ਜੀ ਜੀ।
ਲੈ ਵੀ ਟਾਇਰ ਵਗੈਰਾ ਤੁਹਾਨੂੰ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ ਆ, ਬਿਲਕੁਲ ਨਵੇਂ ਟਾਇਰ ਪਏ ਹੋਏ ਆ। ਤੇ ਗੱਡੀ ਦੀ ਜਿਹੜੀ ਕੰਡੀਸ਼ਨ ਆ ਉਹ।
ਏਸੀ ਵਗੈਰਾ ਦੀ, ਹਰ ਇੱਕ ਤਰ੍ਹਾਂ ਦੀ, ਇੰਜਨ ਗੇਅਰ ਦੀ ਫੁੱਲ ਗਰੰਟੀ ਹੋਊਗੀ ਜੀ।
ਜੀ।
ਸਾਰੇ ਸੈਂਸਰ ਚੱਲਦੇ ਆ ਜੀ।
ਜੀ।
ਇਹ ਗੱਡੀਆਂ 'ਚ XUV 'ਚ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਕੋਈ ਸੈਂਸਰ ਵਗੈਰਾ ਨਹੀਂ ਚੱਲਦੇ ਹੁੰਦੇ ਜੀ, ਹੋਰ ਹਰੇਕ ਸੈਂਸਰ ਚੱਲਦਾ ਜੀ, ਸਭ ਕੁਝ ਓਕੇ ਮਿਲੂਗਾ ਜੀ ਤੁਹਾਨੂੰ।
ਜੀ ਬਾਈ। ਤੇ ਬਾਈ ਜੀ, ਕੋਈ ਡਿਸਕਾਊਂਟ ਵਗੈਰਾ?
ਨਹੀਂ, ਡਿਸਕਾਊਂਟ ਜਿਹੜਾ ਤੁਹਾਡੇ ਵੀਡੀਓ ਤੇ ਆਊਗਾ ਜੀ, ਉਹਨੂੰ 5000 ਰੁਪਏ ਦਾ ਡਿਸਕਾਊਂਟ ਦੇਵਾਂਗੇ।
5 ਦਾ, ਠੀਕ ਹੈ ਜੀ। ਵੀ ਮਤਲਬ ਕਿ 355 ਜੀ ਤੁਸੀਂ।
ਹਾਂਜੀ, ਨੈਟ ਜੀ।
ਠੀਕ ਹੈ ਜੀ।
ਇਹਦੇ 'ਚ ਕੋਈ ਛੋਟ ਨਹੀਂ ਹੋਊਗੀ।
ਜੀ ਜੀ। ਲੈ ਬੈਕ ਸਾਈਡ ਤੋਂ ਦਿਖਾ ਦਿੰਦੇ ਆ ਬਈ ਦਰਸ਼ਕੋ।
ਹਾਂਜੀ।
ਜਿਹੜੀ ਗੱਡੀ ਦੀ ਕੰਡੀਸ਼ਨ ਆ, ਉਹ ਬਹੁਤ ਵਧੀਆ। ਬਾਈ ਜੀ, ਕਲਮ ਵਗੈਰਾ ਤਾਂ ਨਹੀਂ ਕਿਤੇ ਲੱਗੀ ਹੋਈ ਜੀ?
ਨਹੀਂ, ਦੇਖੋ, ਮਾੜੀ ਮੋਟੀ ਕੋਈ ਵੱਡੀ ਗੱਡੀ ਐ, ਸਕ੍ਰੈਚ ਸੱਪੇ ਤੋਂ ਕਲਮ ਵਗੈਰਾ ਮਾੜੀ ਮੋਟੀ ਇੱਕ ਅੱਧਾ ਪੀਸ ਪੇਂਟ ਵਗੈਰਾ ਹੁੰਦਾ ਜੀ।
ਜੀ ਜੀ।
ਐਵੇਂ ਗਲਤ ਗੱਲ ਕਹਿ ਕੇ ਤੋਂ ਕਿਸੇ ਕਸਟਮਰ ਨੂੰ ਬੁਲਾਈਏ, ਉਹ ਠੀਕ ਨਹੀਂ ਲੱਗਦਾ।
ਬਿਲਕੁਲ ਜੀ।
ਐਕਸੀਡੈਂਟ ਲੱਗੀ ਵੱਜੀ ਨਹੀਂ।
ਠੀਕ ਹੈ ਜੀ, ਓਕੇ। ਹਾਂਜੀ ਬਾਈ ਜੀ, ਆਹ ਗੱਡੀ ਬਾਰੇ ਦੱਸੋ ਜੀ।
ਇਹ ਸਿਆਜ ਹੈ ਜੀ, 2018 ਮਾਡਲ ਹੈ ਤੇ ਹੁਣੇ ਆਈ ਹੈ, ਹਜੇ ਤਾਂ ਐ ਕਹਿੰਦੇ ਆ ਵੀ ਧੋਤੀ ਸਮਾਰੀ ਵੀ ਨਹੀਂ ਹੈ।
ਜੀ। ਹਾਂਜੀ ਹਾਂਜੀ।
ਤੇ ਜਿਸ ਤਰ੍ਹਾਂ ਹੈਗੀ ਉਸ ਤਰ੍ਹਾਂ ਹੀ ਲਿਬੜੀ ਹੈ।
ਜੀ।
ਤੇ ਕੋਈ ਐਕਸੀਡੈਂਟ ਲੱਗੀ ਵੱਜੀ ਨਹੀਂ ਕਿਸੇ ਪਾਸੋਂ।
ਜੀ।
ਕਿਸੇ ਆਫੀਸਰ ਬੰਦੇ ਤੋਂ ਲਈ ਹੈ ਜੀ ਕਾਰ ਇਹ।
ਠੀਕ ਹੈ ਜੀ।
ਤੇ ਬਕਾਇਦਾ ਅਸੀਂ ਉਹਦਾ ਨਾਮ ਵੀ ਦੱਸ ਦਿਆਂਗੇ।
ਜੀ ਜੀ।
ਪਾਰਟੀ ਤੋਂ ਪਤਾ ਕਰ ਸਕਦੇ ਆ।
ਜੀ ਜੀ।
ਤੇ ਟਾਇਰ, ਅਲਾਏ ਵੀਲ ਬਹੁਤ ਟੌਪ ਦੇ ਲੱਗੇ ਹੋਏ ਆ ਜੀ। ਬਾਕੀ ਬਾਹਰ ਡਿਸਪਲੇ ਹੁੰਦੀਆਂ ਨੇ ਜਦੋਂ ਮੁਲਾਜ਼ਮ ਹੁੰਦੇ ਨੇ।
ਜੀ ਜੀ ਬਾਈ।
ਤੇ ਤੁਹਾਨੂੰ ਦਿਖਾਵਾਂਗੇ ਸਾਰੀਆਂ ਗੱਡੀਆਂ।
ਤੇ ਬਾਈ ਜੀ, ਇਹ ਕਿਹੜੇ ਓਨਰ ਹੈ ਜੀ ਗੱਡੀ ਇਹ?
ਇਹ ਸੈਕਿੰਡ ਓਨਰ ਹੈ ਜੀ।
ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਕਾਗਜ਼ ਪੱਤਰਾਂ ਦੀ ਪੂਰੀ ਫੁੱਲ ਗਰੰਟੀ ਹੈ ਜੀ?
100% ਜੀ। ਜੇ ਅੱਜ ਤੋਂ ਪਹਿਲਾਂ ਜਿੰਨਾ ਚਿਰ ਕਾਰ ਚੱਲਦੀ ਹੈ ਰੋਡ ਤੇ, ਜਿੰਨਾ ਚਿਰ ਪਾਰਟੀ ਕੋਲੇ ਚੱਲਦੀ ਹੈ, ਅੱਜ ਤੋਂ ਪਹਿਲਾਂ ਦੀ ਕਾਗਜ਼ਾਂ ਦੀ ਕੋਈ ਵੀ ਕੰਪਲੇਂਟ ਆ ਜੇ, ਉਹਦੀ ਸਾਡੀ ਜ਼ਿੰਮੇਵਾਰੀ ਹੋਊ।
ਜੀ, ਜੀ। ਜੀ ਜੀ। ਠੀਕ ਹੈ ਬਾਈ, ਠੀਕ ਹੈ ਜੀ।
ਬਾਕੀ ਤਾਂ ਸਾਡਾ, ਅਸੀਂ ਚਲੋ ਮੂੰਹੋਂ ਕਿਹਾ ਤਾਂ ਮਾੜਾ ਹੁੰਦਾ।
ਹਾਂਜੀ ਹਾਂਜੀ।
ਸਾਡਾ ਪਹਿਲਾਂ ਰਿਕਾਰਡ ਪਤਾ ਕਰਕੇ ਆਉਣਾ, ਫਿਰ ਪਤਾ ਲੱਗੂਗਾ।
ਨਹੀਂ ਜੀ ਜੀ। ਕੋਈ ਜਿਹੜੇ ਵੀ ਦਰਸ਼ਕਾਂ ਨੇ ਗੱਡੀਆਂ ਲੈਣੀਆਂ ਹੋਣਗੀਆਂ, ਬਾਈ ਵਰਗਿਆਂ ਦਾ ਜਿਹੜਾ ਨੰਬਰ ਆ ਉਹ ਆਪਾਂ ਸਕਰੀਨ ਦੇ ਉੱਪਰ ਸ਼ੋਅ ਕਰ ਦਿਆਂਗੇ ਤੇ ਬਾਈ ਵਰਗਿਆਂ ਨਾਲ ਕੰਟੈਕਟ ਕਰ ਸਕਦਾਗਾ। ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਤੇ ਬਾਈ ਜੀ, ਆਪਣਾ ਜਿਹੜਾ ਨੰਬਰ ਆ ਦਰਸ਼ਕਾਂ ਨਾਲ ਸ਼ੇਅਰ ਕਰ ਦਿਓ।
ਨੰਬਰ ਹੈ ਸਾਡਾ ਜੀ 98552 71771, 99156 00506।
ਠੀਕ ਹੈ।
71771 ਵਾਲਾ ਮੇਰਾ ਭਾਂਜਾ ਹੈ ਉਹਦਾ।
ਠੀਕ ਹੈ ਜੀ।
ਠੀਕ ਹੈ।
Thank you, ਧੰਨਵਾਦ ਜੀ ਬਹੁਤ ਬਹੁਤ।
ਓਕੇ ਬਾਈ, ਓਕੇ।